ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gippy Grewal ਅਤੇ ਗੁਰਪ੍ਰੀਤ ਸਿੰਘ ਘੁੱਗੀ ਜੀ ਦੀ ਇੱਕ ਹੁਣ ਮੂਵੀ ਆ ਰਹੀ ਹੈ ਜਿਸ ਦਾ ਨਾਮ ਹੈ ਅਕਾਲ। ਇਸ ਮੂਵੀ ਵਿੱਚ ਸਾਨੂੰ ਜੱਸਾ ਸਿੰਘ ਆਹਲੂਵਾਲੀਆ ਜੀ ਅਤੇ ਸਰਦਾਰ ਚੜਤ ਸਿੰਘ ਸ਼ੁਕਰਚੱਕੀਆ ਦਾ ਉਸ ਵੇਲੇ ਦਾ ਇਤਿਹਾਸ ਦੱਸਿਆ ਗਿਆ ਹੈ, ਜਿਸ ਵੇਲੇ ਅਬਦਾਲੀ ਨੇ ਭਾਰਤ ਉੱਤੇ ਆਪਣਾ ਪੰਜਵਾਂ ਅਤੇ ਛੇਵਾਂ ਹਮਲਾ ਕੀਤਾ ਸੀ। ਕਿਉਂ ਕੀਤਾ ਸੀ ਇਹ ਹਮਲਾ ਅਤੇ ਕਿਵੇਂ ਕੀਤਾ ਸੀ, ਇਹ ਸਭ ਅਸੀਂ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗੇ। ਜਦ ਅਬਦਾਲੀ ਭਾਰਤ ਉੱਤੇ ਆਪਣਾ ਪੰਜਵਾਂ ਹਮਲਾ ਕਰਦਾ ਹੈ ਅਤੇ ਪਾਣੀਪਤ ਦੇ ਮੈਦਾਨ ਵਿੱਚ ਮਰਾਠਿਆਂ ਨੂੰ ਬਹੁਤ ਬੁਰੀ ਤਰ੍ਹਾਂ ਹਰਾਉਂਦਾ ਹੈ। ਇਸ ਹਮਲੇ ਤੋਂ ਬਾਅਦ ਅਬਦਾਲੀ ਦੀ ਫੌਜ ਭਾਰਤ ਦੀਆਂ ਬਹੁ ਬੇਟੀਆਂ ਅਤੇ ਉਹਨਾਂ ਦਾ ਸਾਰਾ ਖਜ਼ਾਨਾ ਲੁੱਟ ਕੇ ਭਾਰਤ ਤੋਂ ਬਾਹਰ ਜਾਣ ਦੀ ਸੋਚਦੇ ਹਨ। ਜਦ ਹੀ ਦੁਰਾਨੀ ਫੌਜ ਪੰਜਾਬ ਵਿੱਚ ਐਂਟਰ ਕਰਦੀ ਹੈ ਤਾਂ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਸਿੰਘਾਂ ਨੇ ਇਹ ਠਾਣ ਲਿਆ ਕਿ ਅਸੀਂ ਭਾਰਤ ਦੀਆਂ ਬਹੁ ਬੇਟੀਆਂ ਅਤੇ ਆਪਣਾ ਸਾਰਾ ਖਜ਼ਾਨਾ ਵਾਪਸ ਲਵਾਂਗੇ। ਤਾਂ ਜੱਸਾ ਸਿੰਘ ਆਹਲੂਵਾਲੀਆ ਜੀ ਅਤੇ ਸਰਦਾਰ ਚੜਤ ਸਿੰਘ ਸ਼ੁਕਰਚੱਕੀਆ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਸਨ, ਤੇ ਹੋਰ ਮਿਸਲਾਂ ਦੇ ਜਥੇਦਾਰਾਂ ਨੇ ਗੁਰੀਲਾ ਯੁੱਧ ਪ੍ਰਣਾਲੀ ਦੇ ਤਹਿਤ ਅਬਦਾਲੀ ਦੀ ਫੌਜ ਉੱਤੇ ਹਮਲਾ ਕੀਤਾ ਅਤੇ ਉਹਨਾਂ ਕੋਲੋਂ ਸਾਰਾ ਖਜ਼ਾਨਾ ਲੁੱਟ ਲਿਆ ਅਤੇ ਭਾਰਤ ਦੀਆਂ ਬਹੁ ਬੇਟੀਆਂ ਨੂੰ ਆਪਣੇ ਆਪਣੇ ਘਰ ਪਹੁੰਚਾਇਆ। ਜਦ ਖਾਲੀ ਗੱਡੇ ਅਬਦਾਲੀ ਵੇਖਦਾ ਹੈ ਤਾਂ ਉਸ ਦਾ ਗੁੱਸਾ ਬਹੁਤ ਉੱਤੇ ਤੱਕ ਪਹੁੰਚ ਚੁੱਕਿਆ ਸੀ, ਤਾਂ ਉਸ ਨੇ ਸਿੱਖਾਂ ਉੱਤੇ ਹਮਲਾ ਕਰਨ ਦੀ ਸੋਚੀ, ਕਿਉਂਕਿ ਜਿਸ ਅਬਦਾਲੀ ਦੀਆਂ ਕੋਈ ਅੱਖਾਂ ਵਿੱਚ ਅੱਖਾਂ ਨਹੀਂ ਸੀ ਮਿਲਾ ਸਕਦਾ, ਉਸ ਦੇ ਹੱਥੋਂ ਧਨ ਦੌਲਤ ਖੋਹਣਾ ਕਿੰਨੀ ਬਹਾਦਰੀ ਦੀ ਗੱਲ ਹੋਵੇਗੀ। ਹੁਣ ਉਸਨੇ ਆਪਣੇ ਜਰਨੈਲ ਨੂਰ ਉਰਦੀਨ ਨਾਲ ਕੁਝ ਆਪਣੀ ਸੈਨਾ ਭੇਜੀ ਕਿ ਮੈਂ ਸਿੱਖਾਂ ਨੂੰ ਖਤਮ ਕਰ ਦਿਆਂਗਾ। ਤਾਂ ਜਦ ਹੀ ਨੂਰ ਉਰਦੀਨ ਪੰਜਾਬ ਵੱਲ ਵੇਖਦਾ ਹੈ ਤਾਂ ਜੱਸਾ ਸਿੰਘ ਆਹਲੂਵਾਲੀਆ ਜੀ ਅਤੇ ਸਰਦਾਰ ਚੜਤ ਸਿੰਘ ਸ਼ੁਕਰਚੱਕੀਆ ਨੇ ਉਸ ਨੂੰ ਫੇਰ ਖਦੇੜ ਦਿੱਤਾ। ਇਸ ਹਾਰ ਤੋਂ ਬਾਅਦ ਅਬਦਾਲੀ ਨੂੰ ਵੀ ਅੰਦਾਜ਼ਾ ਹੋ ਚੁੱਕਿਆ ਸੀ ਕਿ ਸਿੱਖਾਂ ਨੂੰ ਖਤਮ ਕਰਨਾ ਕੋਈ ਛੋਟੀ-ਮੋਟੀ ਗੱਲ ਨਹੀਂ ਹੈ। ਬੜੀ ਸੋਚ ਵਿਚਾਰ ਕਰਨ ਤੋਂ ਬਾਅਦ ਅਬਦਾਲੀ ਨੇ ਲਾਹੌਰ ਦੀ ਸੂਬੇਦਾਰੀ ਸੌਂਪੀ ਉਮੇਦ ਖਾਨ ਨੂੰ। ਅਬਦਾਲੀ ਨੇ ਉਮੇਦ ਖਾਨ ਨੂੰ ਸਿਰਫ ਇਹੀ ਜ਼ਿੰਮੇਵਾਰੀ ਦਿੱਤੀ ਸੀ ਕਿ ਸਿੱਖਾਂ ਦੇ ਹਰ ਰਾਜ ਉੱਤੇ ਤੂੰ ਆਪਣੀ ਨਜ਼ਰ ਰੱਖਣੀ ਹੈ ਤੇ ਸਿੱਖਾਂ ਦੇ ਨੱਥ ਪਾ ਕੇ ਰੱਖਣੀ ਹੈ। ਇਸ ਸਮੇਂ ਉੱਤੇ ਲੋਕਾਂ ਨੇ ਉਮੇਦ ਖਾਨ ਨੂੰ ਛੱਡ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਅਤੇ ਸਰਦਾਰ ਚੜਤ ਸਿੰਘ ਦੀ ਸਰਕਾਰ ਨੂੰ ਚੁਣਿਆ। ਫਿਰ ਸਮਾਂ ਵੱਧਦਾ ਹੈ ਤੇ ਸਮਾਂ ਆਉਂਦਾ ਹੈ ਤੇਈ ਅਕਤੂਬਰ ਸਤਾਰਾਂ ਸੌ ਇਕਾਹਠ ਦਾ। ਸਿੱਖਾਂ ਨੇ ਸਰਬੱਤ ਖਾਲਸੇ ਨੂੰ ਇਕੱਠਾ ਕੀਤਾ ਅਤੇ ਇਹ ਐਲਾਨ ਕੀਤਾ ਕਿ ਜੋ ਵੀ ਗੁਰੂ ਘਰਾਂ ਦੇ ਦੋਖੀ ਹਨ ਜਾਂ ਜਿਸ ਨੇ ਖਾਲਸਾ ਜਾਂ ਸਿੱਖਾਂ ਨਾਲ ਮਾੜਾ ਵਰਤਾਅ ਕੀਤਾ ਹੈ, ਹੁਣ ਉਹਨਾਂ ਨੂੰ ਸੋਧਿਆ ਜਾਵੇਗਾ। ਇਸ ਦੀ ਸਭ ਤੋਂ ਪਹਿਲੀ ਚਿੱਠੀ ਜਾਂਦੀ ਹੈ ਆਕਲਦਾਸ ਨਿਰੰਜਨੀਆ ਦੇ ਘਰ, ਜਿਸ ਨੇ ਭਾਈ ਤਾਰੂ ਸਿੰਘ ਜੀ ਅਤੇ ਭਾਈ ਮਹਿਤਾਬ ਸਿੰਘ ਜੀ ਅਤੇ ਹੋਰ ਵੀ ਕਈ ਸਿੱਖਾਂ ਨੂੰ ਸ਼ਹੀਦ ਕਰਨ ਦੇ ਵਿੱਚ ਵੱਡਾ ਹੱਥ ਰੱਖਿਆ ਸੀ। ਫਿਰ ਇਹ ਚਿੱਠੀ ਪੜ੍ਹਦੇ ਸਾਰ ਹੀ ਆਕਲਦਾਸ ਨਿਰੰਜਨੀਆ ਨੇ ਸਭ ਤੋਂ ਪਹਿਲੀ ਚਿੱਠੀ ਭੇਜੀ ਉਮੇਦ ਖਾਨ ਨੂੰ ਕਿ ਮੇਰੀ ਮਦਦ ਕਰੋ। ਪਰ ਉਮੇਦ ਖਾਨ ਤਾਂ ਆਪ ਸਿੱਖਾਂ ਤੋਂ ਘਬਰਾਇਆ ਹੋਇਆ ਸੀ, ਉਸਨੇ ਉਹਦੀ ਕੀ ਮਦਦ ਕਰਨੀ ਸੀ।
ਦੂਜੀ ਚਿੱਠੀ ਉਹ ਅਬਦਾਲੀ ਨੂੰ ਭੇਜਦਾ ਹੈ, ਜਿਸ ਵਿੱਚ ਅਬਦਾਲੀ ਪੜ੍ਹਦਾ ਹੈ ਕਿ ਮੇਰੀ ਮਦਦ ਕੀਤੀ ਜਾਵੇ, ਸਿੱਖਾਂ ਦੀ ਨੱਬੇ ਹਜ਼ਾਰ ਫੌਜ ਮੇਰੇ ਉੱਤੇ ਚੜ੍ਹ ਕੇ ਆ ਰਹੀ ਹੈ। ਪਰ ਅਸਲ ਵਿੱਚ ਦਸ ਹਜ਼ਾਰ ਹੀ ਸਿੱਖਾਂ ਦੀ ਫੌਜ ਸੀ। ਇਹ ਅੱਸੀ ਹਜ਼ਾਰ ਦਾ ਫਾਸਲਾ ਉਸਨੇ ਇਸ ਲਈ ਪਾਇਆ ਸੀ ਕਿਉਂਕਿ ਉਸ ਨੂੰ ਪਤਾ ਸੀ ਕਿ ਇੱਕ ਇੱਕ ਸਿੱਖ ਸਵਾ ਲੱਖ ਦੇ ਬਰਾਬਰ ਹੁੰਦਾ ਹੈ ਤੇ ਨਾਲੇ ਤਾਂ ਹੀ ਅਬਦਾਲੀ ਆਪਣੀ ਵੱਡੀ ਗਿਣਤੀ ਦੀ ਫੌਜ ਲਿਆਵੇਗਾ। ਤੇ ਅਬਦਾਲੀ ਦਾ ਛੇਵਾਂ ਹਮਲਾ ਵੀ ਇਹੀ ਹੁੰਦਾ ਹੈ ਕਿ ਸਿੱਖਾਂ ਨੂੰ ਬਸ ਖਤਮ ਕਰਨਾ ਹੈ। ਸਿੱਖਾਂ ਨੂੰ ਪਤਾ ਲੱਗਦਾ ਹੈ ਕਿ ਅਬਦਾਲੀ ਅਤੇ ਉਸ ਦੀ ਫੌਜ ਸਿੱਖਾਂ ਉੱਤੇ ਹਮਲਾ ਕਰਨ ਲਈ ਆ ਰਹੀ ਏ ਤੇ ਮਾਝੇ 'ਤੇ ਰਹਿਣ ਵਾਲੇ ਪਰਿਵਾਰਾਂ ਨੂੰ ਮਾਲਵੇ ਵੱਲ ਭੇਜਿਆ ਜਾਵੇਗਾ ਤੇ ਮਾਝੇ ਦੀ ਧਰਤੀ ਨੂੰ ਸਿਰਫ ਅਬਦਾਲੀ ਦੀ ਫੌਜ ਦਾ ਸਾਹਮਣਾ ਕਰਨ ਲਈ ਖਾਲੀ ਕੀਤਾ ਜਾਵੇਗਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਅਤੇ ਸਰਬੱਤ ਖਾਲਸਾ ਉਹਨਾਂ ਨੂੰ ਮਾਲਵੇ ਵੱਲ ਭੇਜ ਹੀ ਰਿਹਾ ਹੁੰਦਾ ਹੈ ਕਿ ਤਾਂ ਜਦ ਅਬਦਾਲੀ ਅਤੇ ਉਸ ਦੀ ਫੌਜ ਜੰਡਿਆਲੇ ਤੱਕ ਪਹੁੰਚਦੀ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਸਭ ਸਿੱਖ ਮਾਲਵੇ ਦੇ ਇਲਾਕੇ ਵੱਲ ਗਏ ਨੇ। ਤਾਂ ਪੂਰੇ ਗੁੱਸੇ ਵਿੱਚ ਅਬਦਾਲੀ ਜੰਡਿਆਲੇ ਤੋਂ ਮਾਲਵੇ ਦੇ ਇਲਾਕੇ ਵੱਲ ਜਾਣ ਲੱਗਦਾ ਹੈ ਤੇ ਫਰਵਰੀ ਦੇ ਮਹੀਨੇ ਕੋਪਰਹੀੜੇ ਦੀ ਧਰਤੀ ਉੱਤੇ ਉਹ ਸਿੱਖਾਂ ਦੇ ਕਾਫਲੇ ਨੂੰ ਘੇਰ ਲੈਂਦਾ ਹੈ। ਤਾਂ ਜਦ ਅਬਦਾਲੀ ਨੇ ਹਮਲੇ ਦਾ ਹੁਕਮ ਦਿੱਤਾ ਤਾਂ ਦੁਰਾਨੀ ਫੌਜ ਨੇ ਅੰਧਾਧੁੰਦ ਵਾਰ ਕਰਨਾ ਸ਼ੁਰੂ ਕੀਤਾ, ਜਿਸ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਤੱਕ ਸਿੱਖਾਂ ਨੂੰ ਮਾਰ ਦਿੱਤਾ ਗਿਆ। ਇਸ ਵਿੱਚ ਕਈ ਬਜ਼ੁਰਗ, ਕਈ ਬੱਚੇ ਅਤੇ ਕਈ ਔਰਤਾਂ ਦੇ ਨਾਲ-ਨਾਲ ਪੂਰੇ-ਪੂਰੇ ਪਰਿਵਾਰ ਵੀ ਮਾਰੇ ਗਏ ਸਨ, ਜਿਸ ਵਿੱਚ ਲਗਭਗ ਪੂਰੀ ਅੱਧੀ ਸਿੱਖ ਕੌਮ ਖਤਮ ਹੋ ਗਈ ਸੀ। ਇਸ ਘੱਲੂਘਾਰੇ ਤੋਂ ਬਾਅਦ ਅਬਦਾਲੀ ਦੀ ਚਿੱਠੀ ਆਉਂਦੀ ਹੈ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਕਿ ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਜੇ ਸਿੱਖ ਅਬਦਾਲੀ ਨਾਲ ਸੰਧੀ ਕਰਨਾ ਚਾਹੁੰਦੇ ਹਨ ਤਾਂ ਉਹ ਕਰ ਸਕਦੇ ਨੇ। ਤੇ ਫਿਰ ਜੱਸਾ ਸਿੰਘ ਆਹਲੂਵਾਲੀਆ ਜੀ ਅਤੇ ਸਰਦਾਰ ਚੜ੍ਹਤ ਸਿੰਘ ਦੀ ਚਿੱਠੀ ਹੁੰਮ ਹੁਮਾ ਕੇ ਪਹੁੰਚਦੀ ਹੈ ਅਬਦਾਲੀ ਕੋਲ ਕਿ ਇਹ ਅਬਦਾਲੀ, ਹੁਣ ਤੂੰ ਐਸੇ ਘੱਲੂਘਾਰੇ ਤੋਂ ਬਾਅਦ ਸੰਧੀਆਂ ਨਾ ਭਾਲ, ਹੁਣ ਤੈਨੂੰ ਜਵਾਬ ਮੈਦਾਨੇ ਜੰਗ ਵਿੱਚ ਹੀ ਮਿਲੂਗਾ ਸੱਜਰੇ ਸ਼ਰੀਕ ਬਣ ਕੇ। ਇਸ ਚਿੱਠੀ ਤੋਂ ਬਾਅਦ ਅਬਦਾਲੀ ਦਾ ਗੁੱਸਾ ਹੋਰ ਵੀ ਵੱਧ ਜਾਂਦਾ ਹੈ ਤੇ ਉਸ ਦਾ ਮੂੰਹ ਹੋ ਜਾਂਦਾ ਹੈ ਹੁਣ ਹਰਮੰਦਰ ਸਾਹਿਬ ਵੱਲ। ਉਸਨੇ ਉੱਥੇ ਜਾ ਕੇ ਦਰਬਾਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਨੂੰ ਆਪਣੇ ਤੋਪਾਂ ਤੇ ਗੋਲਿਆਂ ਨਾਲ ਢਹਿ ਢੇਰੀ ਕਰ ਦਿੱਤਾ ਅਤੇ ਦਰਬਾਰ ਸਾਹਿਬ ਦੇ ਸਰੋਵਰ ਨੂੰ ਜਾਨਵਰਾਂ ਦੀਆਂ ਹੱਡੀਆਂ ਅਤੇ ਗੰਦਮੰਦ ਨਾਲ ਭਰ ਦਿੱਤਾ। ਤੇ ਉਸ ਵੇਲੇ ਅਕਾਲ ਤਖਤ ਸਾਹਿਬ ਵਿੱਚੋਂ ਇੱਕ ਇੱਟ ਖਿਸਕਦੀ ਹੈ ਤੇ ਜਾ ਕੇ ਅਬਦਾਲੀ ਦੇ ਨੱਕ ਤੇ ਜਾ ਕੇ ਵੱਜਦੀ ਏ। ਇਹ ਜ਼ਖਮ ਉਸਦਾ ਕਦੇ ਵੀ ਠੀਕ ਨਹੀਂ ਹੁੰਦਾ ਤੇ ਇਸੇ ਹੀ ਜ਼ਖਮ ਕਾਰਨ ਉਸਦੀ ਬਾਰਾਂ ਸਾਲ ਬਾਅਦ ਜਾਨ ਨਿਕਲਦੀ ਏ। ਹੁਣ ਸਿੱਖਾਂ ਦਾ ਗੁੱਸਾ ਸਤਵੇਂ ਅਸਮਾਨ ਤੇ ਪਹੁੰਚ ਚੁੱਕਿਆ ਸੀ ਕਿ ਪਹਿਲਾਂ ਤਾਂ ਸਿੱਖਾਂ ਦੀ ਅੱਧੀ ਕੌਮ ਉਸਨੇ ਮੁਕਾ ਦਿੱਤੀ ਤੇ ਹੁਣ ਉਹਨਾਂ ਦੇ ਪਵਿੱਤਰ ਗੁਰਦੁਆਰੇ ਨੂੰ ਵੀ ਉਸਨੇ ਢਹਿ ਢੇਰੀ ਕਰ ਦਿੱਤਾ। ਫਿਰ ਸਿੱਖਾਂ ਨੇ ਮਈ ਸਤਾਰਾਂ ਸੌ ਬਾਹਠ ਵਿੱਚ ਸਰਹਿੰਦ ਨੂੰ ਫਤਿਹ ਕੀਤਾ ਅਤੇ ਜੋ ਵੀ ਉਹਨਾਂ ਨੂੰ ਧਨ ਜਾਂ ਖਜ਼ਾਨਾ ਪ੍ਰਾਪਤ ਹੋਇਆ ਉਹ ਉਹਨਾਂ ਨੇ ਹਰਿਮੰਦਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੀ ਮੁੜ ਉਸਾਰੀ ਵਿੱਚ ਲਗਾ ਦਿੱਤਾ। ਤੇ ਜੋ ਦਰਬਾਰ ਸਾਹਿਬ ਦੀ ਇਮਾਰਤ ਆਪਾਂ ਅੱਜ ਵੇਖਦੇ ਹਾਂ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਨਹੀਂ ਬਲਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਵੱਲੋਂ ਤਿਆਰ ਕੀਤੀ ਗਈ ਸੀ। ਫਿਰ ਅਕਤੂਬਰ ਦੇ ਮਹੀਨੇ ਮਾਝੇ ਦੇ ਸਿੱਖ ਸ੍ਰੀ ਦਰਬਾਰ ਸਾਹਿਬ ਇਕੱਠੇ ਹੁੰਦੇ ਹਨ, ਜਿਸ ਦੀ ਖਬਰ ਫੇਰ ਅਬਦਾਲੀ ਕੋਲ ਪਹੁੰਚ ਜਾਂਦੀ ਹੈ ਤੇ ਅਬਦਾਲੀ ਫੇਰ ਆਪਣੀ ਫੌਜ ਨੂੰ ਲੈ ਕੇ ਤੁਰ ਪੈਂਦਾ ਹੈ। ਦਰਬਾਰ ਸਾਹਿਬ ਦੀ ਛੇ ਕੋਹਾਂ ਦੀ ਦੂਰੀ ਤੇ ਪਹੁੰਚ ਕੇ ਉਸਨੇ ਆਪਣੇ ਐਲਚੀ ਦੇ ਹੱਥ ਚਿੱਠੀ ਭੇਜੀ ਜੱਸਾ ਸਿੰਘ ਆਹਲੂਵਾਲੀਆ ਨੂੰ।
ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਉਸ ਐਲਚੀ ਨੂੰ ਹੁਕਮ ਦਿੱਤਾ ਕਿ ਜਾ, ਆਪਣੇ ਅਬਦਾਲੀ ਨੂੰ ਕਹਿ ਦੇ ਕਿ ਹੁਣ ਉਹ ਸਮਾਂ ਨਹੀਂ ਕਿ ਅਸੀਂ ਤੇਰੇ ਨਾਲ ਸੁਲ੍ਹਾ ਕਰੀਏ, ਹੁਣ ਅਸੀਂ ਤੈਨੂੰ ਸੱਜਰੇ ਸ਼ਰੀਕ ਬਣ ਕੇ ਹੀ ਟੱਕਰਾਂਗੇ ਤੇ ਜਲਦੀ ਖਾਲਸਾ ਤੇਰੀ ਪਾਈ ਹੋਈ ਬਾਜੀ ਨੂੰ ਮੋੜੇਗਾ। ਇਹ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਕਰਾਰਾ ਜਵਾਬ ਸੁਣ ਕੇ ਅਬਦਾਲੀ ਦਾ ਦਿਮਾਗ ਇੱਕੋ ਗੱਲ ਕਹਿੰਦਾ ਸੀ ਕਿ ਜਦੋਂ ਮੈਂ ਮਰਾਠਿਆਂ ਨੂੰ ਦੱਬਿਆ ਸੀ, ਉਹ ਤਾਂ ਮੁੜ ਕੇ ਉੱਠੇ ਨਹੀਂ, ਤੇ ਮੈਂ ਸਿੱਖਾਂ ਨੂੰ ਦੱਬ ਕੇ ਵੀ ਇਹੀ ਸਮਝਦਾ ਸੀ ਕਿ ਇਹਨਾਂ ਨੇ ਬਾਅਦ ਵਿੱਚ ਨਹੀਂ ਉੱਠਣਾ, ਪਰ ਇਹ ਤਾਂ ਹੋਰ ਤਗੜੇ ਹੋ ਕੇ ਖੜ ਗਏ ਨੇ, ਹੁਣ ਤਾਂ ਲੱਗਦਾ ਮੇਰਾ ਅੰਤ ਕਰੀਬ ਆ ਗਿਆ ਹੈ। ਅਬਦਾਲੀ ਨੂੰ ਆਪਣੀ ਹਾਰ ਦਾ ਅੰਦਾਜ਼ਾ ਪਹਿਲਾਂ ਹੀ ਹੋ ਚੁੱਕਿਆ ਸੀ। ਜੰਗ ਵਿੱਚ ਸਿੱਖਾਂ ਦੇ ਬੁਲੰਦ ਹੌਸਲਿਆਂ ਨੇ ਦੁਰਾਨੀਆਂ ਨੂੰ ਕਿਸੇ ਕੱਟੇ ਵੱਛੇ ਵਾਂਗ ਮਾਰਿਆ ਸੀ ਤੇ ਅਬਦਾਲੀ ਇਹ ਸਭ ਵੇਖ ਕੇ ਡਰ ਜਾਂਦਾ ਏ ਤੇ ਉੱਥੋਂ ਭੱਜਣ ਦਾ ਫੈਸਲਾ ਲੈਂਦਾ ਏ। ਅਬਦਾਲੀ ਪਿਪਲੀ ਦੇ ਮੈਦਾਨ ਵਿੱਚੋਂ ਨੰਗੇ ਪੈਰੀਂ ਭੱਜਿਆ ਅਤੇ ਨਾਲ ਦੇ ਸੈਨਾਪਤੀ ਦੀ ਪੁਕਾਰ ਉੱਤੇ ਉਸਨੇ ਘੋੜੇ ਦਾ ਸਹਾਰਾ ਲਿਆ। ਇਸ ਭੱਜਦੇ ਹੋਏ ਅਬਦਾਲੀ ਨੂੰ ਸਰਦਾਰ ਚੜਤ ਸਿੰਘ ਸ਼ੁਕਰਚੱਕੀਆ ਅਤੇ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਵੇਖ ਲਿਆ ਤੇ ਉਹ ਕਹਿੰਦੇ ਕਿ ਚਲੋ ਅੱਜ ਇਸ ਨੂੰ ਭਜਾ ਭਜਾ ਕੇ ਹੀ ਮਾਰਦੇ ਹਾਂ। ਤੇ ਮੇਰੇ ਪੁੱਤ ਪੋਤਰੇ ਆਉਣਗੇ। ਇੱਧਰੋਂ ਸਰਦਾਰ ਚੜਤ ਸਿੰਘ ਸ਼ੁਕਰਚੱਕੀਆ ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜਿਸ ਨੂੰ ਸਰਦਾਰ ਚੜਤ ਸਿੰਘ ਦੇ ਪੋਤਰੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸੰਮਣ ਬੁਰਜ ਦੇ ਉੱਤੇ ਖੜ੍ਹ ਕੇ ਲਲਕਾਰਿਆ ਕਿ ਨਿਕਲ ਬਾਹਰ ਅਬਦਾਲੀ ਦੇ ਪੋਤਰਿਆ, ਤੈਨੂੰ ਚੜਤ ਸਿੰਘ ਦਾ ਪੋਤਰਾ ਲਲਕਾਰਦਾ ਏ। ਤੇ ਇਦਾਂ ਹੀ ਆਪਣੇ ਦਾਦਾ ਜੀ ਦਾ ਵਚਨ ਪੂਰਾ ਕੀਤਾ ਸੀ। ਇਸ ਤਰ੍ਹਾਂ ਹੋਰ ਜਾਣਕਾਰਕ ਵੀਡੀਓ ਨੂੰ ਦੇਖਣਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਕਰੋ ਇਸ ਚੈਨਲ ਨੂੰ।